ਔਰ ਅੰਮ੍ਰਿਤਪਾਲ, he did well in Lok Sabha, ਇਹਦੇ 'ਚ ਕੋਈ ਦੋ ਰਾਏ ਨਹੀਂ। ਮੈਂ ਇੱਕ ਐਲਾਨ ਕੀਤਾ ਸੀਗਾ ਕਿ ਬਰਸਾਤੀ ਮੱਕੀ ਜਿਹੜਾ ਬੰਦਾ ਬੀਜੇਗਾ, ਮੈਂ MSP ਤੇ ਉਹਦੀ ਮੱਕੀ ਖਰੀਦਾਂਗਾ। ਮੱਕੀ ਪੱਕ ਗਈ ਆ। ਮੈਂ ਪਿਛਲੇ ਦਿਨੀਂ ਖੁੱਡੀਆਂ ਸਾਹਿਬ ਨੂੰ ਮਿਲਿਆ ਔਰ ਚੀਫ ਸੈਕਟਰੀ ਸਾਹਿਬ ਨੂੰ ਮਿਲਿਆ। ਉਹਨਾਂ ਨੂੰ ਮਿਲ ਕੇ ਮੈਂ ਕਿਹਾ, ਜੀ ਸਾਡੇ ਕੋਲ ਸਾਡਾ ਆਪਣਾ ਡਾਟਾ ਤਾਂ ਹੈਗਾ, ਬਟ ਕੁਝ ਬੰਦਿਆਂ ਨੇ ਡਾਇਰੈਕਟਲੀ ਬੀਜੀ ਆ, ਕੁਝ ਨੇ ਤੁਹਾਡੇ ਮਹਿਕਮੇ ਕਰਕੇ ਵੀ ਬੀਜੀ ਹੋਊਗੀ, ਤੇ ਉਹ ਲਿਸਟ ਸਾਨੂੰ ਤੁਸੀਂ ਦਵਾ ਦਿਓ, ਕਿਉਂਕਿ ਉਹਨਾਂ ਨੂੰ ਇਹਨਾਂ ਨੇ ਕੰਪਨਸੇਸ਼ਨ ਵੀ ਦੇਣਾ ਨਾ ਉਹਦਾ, 7000 ਰੁਪਏ ਜਾਂ ਕਿੰਨੇ ਹਜ਼ਾਰ ਰੁਪਏ ਕਿੱਲਾ, ਝੋਨੇ ਤੋਂ ਮੱਕੀ ਤੇ ਆਉਣ ਤੇ ਬਿਜਲੀ ਦਾ ਬੈਨੀਫਿਟ। ਤੇ ਇਹਨਾਂ ਕੋਲ ਲਿਸਟ ਆ, ਤੇ ਦੇ ਵਰ ਕਾਈਂਡ ਇਨਫ ਕਿ ਸਾਨੂੰ ਲਿਸਟ ਦੇਤੀ। ਲਿਸਟ ਮੈਂ ਮੰਗੀ ਕਾਹਦੇ ਲਈ? ਮੇਰੇ ਵਾਲਾ ਤਾਂ ਹੈਗਾ, ਮੈਨੂੰ ਪਤਾ ਹੈ ਕਿਹੜੀ ਮੰਡੀ 'ਚ ਆਪਾਂ ਉਹਨਾਂ ਦਾ ਪਰਚੇਜ਼ ਸੈਂਟਰ ਖੋਲ੍ਹਣਾ। ਇਹਨਾਂ ਦੀ ਲਿਸਟ ਨਾਲ ਸਾਨੂੰ ਫਾਇਦਾ ਇਹ ਹੋਇਆ ਕਿ ਪੰਜਾਬ ਦੇ ਵਿੱਚ ਸਾਨੂੰ ਕੋਈ ਮਾੜਾ ਨਹੀਂ ਕਹਿ ਸਕਦਾ। ਤੇ ਉਹ ਅਸੀਂ ਪਰਚੇਜ਼ ਹੁਣ ਚਾਲੂ, ਕੱਲੇ ਕੱਲੇ ਬੰਦੇ ਨੂੰ ਟੈਲੀਫੋਨ ਰਾਹੀਂ ਅਸੀਂ ਬਣਾ ਲਿਆ ਉਹਨਾਂ ਨਾਲ ਕੰਟੈਕਟ, ਔਰ ਉਹਨਾਂ ਨੂੰ ਇਹ ਕਿਹਾ ਕਿ ਭਾਈ ਮੈਂ ਚਾਹਾਂਗਾ ਜੇ ਤੁਸੀਂ ਟੈਲੀਫੋਨ ਨੰਬਰ ਲਿਖ ਦਿਓ ਕਿ ਰਾਣਾ ਸ਼ੂਗਰਜ਼ ਵੱਲੋਂ ਗੁਰਸੇਵਕ ਸਿੰਘ, 9877817418 ਟੈਲੀਫੋਨ ਨੰਬਰ ਹੈ। ਇੱਕ ਮੈਨੇਜਰ ਦੀ ਡਿਊਟੀ ਲਾਈ ਹੈ ਕਿ ਪਹਿਲੀ ਗੱਲ ਤੇ ਪਰਚੇਜ਼ ਐਜ਼ ਪਰ ਸਪੈਸੀਫਿਕੇਸ਼ਨਸ ਜੋ ਗਵਰਨਮੈਂਟ ਆਫ ਇੰਡੀਆ ਕਹਿੰਦੀ ਹੈ 2400 ਰੁਪਏ MSP ਉਹ ਦਿਆਂਗੇ, ਮੋਇਸਚਰ ਜੋ ਪ੍ਰਿਸਕ੍ਰਾਈਬਡ ਹੈ ਉਹਦੇ ਹਿਸਾਬ ਨਾਲ ਅਸੀਂ ਉਹ ਮੱਕੀ ਪਰਚੇਜ਼ ਕਰਾਂਗੇ। ਤੇ ਉਹਦੀ ਲਿਫਟਿੰਗ ਦੇ ਤੇ ਉਹਦੇ ਫਾਈਨੈਂਸਿਸ ਦੇ ਅਰੇਂਜਮੈਂਟ ਕਰਨ ਲਈ ਮੰਤਰੀ ਜੀ ਕੋਲ ਗਏ ਸੀਗੇ, ਉਹ ਸਾਰੇ ਹੋ ਗਏ ਆ ਐਂਡ ਅਸੀਂ ਲਿਫਟਿੰਗ ਚਾਲੂ ਕਰ ਰਹੇ। ਕੋਈ ਬੰਦਾ ਵੀ ਇਸ ਨੰਬਰ ਤੇ ਕੰਟੈਕਟ ਕਰਕੇ ਸਾਨੂੰ ਦੱਸ ਸਕਦਾ ਕਿ ਭਾਈ ਮੇਰੇ ਕੋਲ ਮੱਕੀ ਆ ਬਰਸਾਤੀ। 9877817418, ਗੁਰਸੇਵਕ ਸਿੰਘ। ਇੱਕ ਤਾਂ ਮਕਸਦ ਇਹ ਸੀ। ਦੂਜਾ ਇਸੇ ਦੇ ਨਾਲ ਜੁੜਿਆ ਹੋਇਆ, ਵਿਧਾਨ ਸਭਾ ਦੇ ਵਿੱਚ ਮਿਸਟਰ ਗੋਇਲ ਜਿਹੜੇ ਵਜ਼ੀਰ ਨੇ ਇਰੀਗੇਸ਼ਨ ਦੇ,
ਕਾਲ ਕਰੇਗਾ, ਤੁਸੀਂ ਉਹ ਜਾ ਕੇ ਬੰਦਾ ਜਾ ਕੇ
ਸਾਡਾ ਬੰਦਾ ਉਹਦੇ ਪ੍ਰਬੰਧ ਸਾਰੇ ਕਰੇਗਾ।
ਰੀਚ ਤੁਹਾਡੇ ਤੱਕ।
ਉਹ ਘਰੋਂ ਘਰ ਮੇਰੇ ਬੰਦੇ ਜਾਣਗੇ, ਉੱਥੇ ਪੈਂਫਲੇਟ ਤੇ ਮੇਰੀ ਚਿੱਠੀ ਵੀ ਦੇ ਕੇ ਆਉਣਗੇ। ਮੈਂ ਹੁਣ ਡਿਟੇਲ ਨਹੀਂ ਨਾ।
ਲਿਸਟ 'ਚ ਕਿੰਨੇ ਬੰਦੇ ਹੈਗੇ?
ਕਿੰਨਾ ਸਰ?
ਇਹ ਇਹ ਦੇਖੋ, ਪਹਿਲੇ ਪਹਿਲੇ ਸਾਲ ਇਹ ਮੈਨੂੰ ਵੀ ਪਤਾ ਸੀਗਾ ਕਿ ਲੱਖਾਂ ਹੈਕਟਰ ਨਹੀਂ ਕਿਸੇ ਨੇ ਬੀਜਣੇ।
ਕੋਈ ਫਿਗਰ ਦੇ ਕਿੰਨੇ ਹੋਏ?
ਹਜ਼ਾਰਾਂ ਚ ਹੈ।
ਕਿੰਨਾ?
ਮੈਂ ਤੁਹਾਨੂੰ ਡਿਟੇਲ ਦੇ ਨਹੀਂ, ਇੱਦਾਂ ਕਹਿਣਾ ਬੜਾ ਮੁਸ਼ਕਿਲ ਹੈ, ਉਹ ਡਿਟੇਲ ਬਣਾ ਰਹੇ ਆ। ਚਲੋ ਜੀ, ਜਿਹਨੇ ਮੱਕੀ ਬੀਜੀ ਆ, ਅਸੀਂ ਉਹਦੀ ਮੱਕੀ ਦਾ ਦਾਣਾ ਦਾਣਾ ਚੱਕਾਂਗੇ, MSP ਤੇ ਚੱਕਾਂਗੇ। ਔਰ ਘਰੋਂ ਘਰ ਜਾ ਕੇ ਉਹਨੂੰ ਚਿੱਠੀ ਵੀ ਦੇ ਕੇ ਆਉਣਗੇ ਮੇਰੇ ਵੱਲੋਂ ਕਿ ਭਾਈ ਆਹ ਚਿੱਠੀ ਆ, ਗਰੰਟੀ ਆ, 2400 ਰੁਪਈਆ ਦਿਆਂਗੇ ਤੇ ਤੇਰੀ ਮੱਕੀ ਚੱਕਾਂਗੇ, ਫਲਾਨੀ ਮੰਡੀ ਚੋਂ ਚੱਕਾਂਗੇ। ਠੀਕ ਹੈ ਨਾ ਜੀ? ਹਾਲੇ ਸਕੈਟਰਡ ਆ, ਕੋਈ ਬਹੁਤ ਵੱਡਾ ਏਰੀਆ ਨਹੀਂ। ਲੋਕਾਂ ਨੇ ਟਰਾਈ ਕਰਨੀ ਸੀ, ਉਹਨਾਂ ਨੇ ਟਰਾਈ ਕਰ ਲਈ ਕੁਛ ਨੇ। ਮਤਲਬ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹਾਂਗਾ ਕਿ 50,000 ਰੁਪਈਏ ਨੂੰ ਜਿਹੜੀ ਹਰੀ ਮੱਕੀ ਸੀ ਨਾ, ਉਹਨਾਂ ਨੇ ਚਾਰੇ 'ਚ ਸੁੱਟ ਦਿੱਤੀ, ਉਹਦੇ 'ਚ ਉਹਦਾ ਲੱਗਾ ਕੁਛ ਨਹੀਂ ਤੇ 40,000 ਰੁਪਈਏ ਬਚਤ ਫਿਰ ਵੀ ਹੋ ਗਈ। ਝੋਨਾ ਪਾਲੂਗਾ, ਕਰੂਗਾ, ਹਾਂਜੀ, ਖਾਦ ਪਾਊਗਾ, ਇਹ ਕਰੂਗਾ, ਉਹਨੂੰ 50,000 ਰੁਪਈਏ ਦੀ ਮੱਕੀ ਮੰਡੀ 'ਚ ਜਾ ਕੇ ਉਹਨੇ ਸੁੱਟ ਆਂਦੀ ਹਰੀ। ਹੁਣ ਉਹ 'ਚ ਅਰਲੀ, ਇਹ ਹੁਸ਼ਿਆਰਪੁਰ ਏਰੀਏ 'ਚ ਜ਼ਿਆਦਾ, ਤੇ ਉਹਦੇ 'ਚ ਉਹ ਵੇਲੇ ਸਿਰ ਆਪਣਾ ਮਟਰ ਜਾਂ ਆਲੂ ਲਾਏਗਾ, ਅਰਲੀ ਆਲੂ। ਕਮਿੰਗ ਬੈਕ ਟੂ ਮੰਤਰੀ ਜੀ ਗੋਇਲ ਸਾਹਿਬ, ਗੋਇਲ ਸਾਹਿਬ ਦੀ ਇੱਕ ਸਟੇਟਮੈਂਟ ਜਿਹੜੀ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਦਿੱਤੀ ਕਿ ਪੰਜਾਬ ਸਰਕਾਰ ਨੇ ਪਿਛਲੀ ਵਾਰ 50, 55%, ਕਿੰਨੇ ਪਰਸੈਂਟ ਪਾਣੀ ਯੂਟਿਲਾਈਜ਼ ਕੀਤਾ, ਇਸ ਵਾਰ 74% ਕਰ ਲੈਣਗੇ। ਮੈਂ ਕਹਿੰਦਾ ਕਿ ਇਹ ਪਾਣੀ ਅਸੀਂ 100% ਯੂਟਿਲਾਈਜ਼ ਕਰਦੇ ਸੀਗੇ। ਕਿਵੇਂ ਕਰਦੇ ਸੀਗੇ ਕਿ ਇਹ ਤੋਂ ਪਹਿਲਾਂ ਜਿਹੜਾ ਨਰਮਾ ਹੁੰਦਾ ਸੀ ਨਾ ਜੀ, ਉਹਨੂੰ April, ਮਈ, ਜੂਨ, ਜਦ ਤਾਈਂ ਬਰਸਾਤਾਂ ਨਹੀਂ ਆਉਂਦੀਆਂ ਸੀਆਂ, ਅਸੀਂ ਇਹ ਨਹਿਰੀ ਪਾਣੀ ਉਹਦੇ 'ਚ ਇਸਤੇਮਾਲ ਕਰਦੇ ਸੀ। ਕਮੀਆਂ ਉਦੋਂ ਵੀ ਰਹਿੰਦੀਆਂ ਹੋਣਗੀਆਂ, ਮੈਂ ਨਹੀਂ ਕਹਿੰਦਾ, but at the same time ਮੰਤਰੀ ਜੀ ਦਾ ਵਿਧਾਨ ਸਭਾ 'ਚ ਸਟੇਟਮੈਂਟ ਦੇਣਾ ਕਿ 74% ਪਾਣੀ ਇਸਤੇਮਾਲ ਕਰਾਂਗੇ, ਇਹ ਬੜਾ ਡੇਂਜਰਸ ਆ। ਉਹ ਡੇਂਜਰ ਨਹੀਂ ਮੈਂ ਹੁਣ ਦੱਸਣਾ ਚਾਹੁੰਦਾ, ਆਪਣਾ ਕੇਸ ਵੀਕ ਨਹੀਂ ਕਰਨ ਦੀ ਲੋੜ ਸਾਨੂੰ। ਹੁਣ ਗੱਲ ਇਹ ਆ ਕਿ ਵੀ ਇਹਨੂੰ 100% ਕਿਵੇਂ ਯੂਟਿਲਾਈਜ਼ ਕਰਨਾ ਵਿਦਆਊਟ ਸਪੈਂਡਿੰਗ ਅ ਸਿੰਗਲ ਰੁਪੀ। ਦੇਖੋ, ਮਾਰਚ ਦੇ ਵਿੱਚ, ਫਰਵਰੀ ਦੇ ਫਸਟ ਵੀਕ 'ਚ ਮੈਂ ਬਰਸਾਤੀ ਮੱਕੀ ਦੇ ਹੱਕ 'ਚ ਹਾਂ, ਸਪਰਿੰਗ ਮੱਕੀ ਦੇ ਮੈਂ ਉਲਟ ਆ। ਲੇਕਿਨ ਜੇ ਸਾਡਾ ਪਾਣੀ ਵੇਸਟ ਹੋ ਰਿਹਾ ਤੇ ਸਪਰਿੰਗ ਮੱਕੀ ਜਿਸ ਇਲਾਕੇ ਦੇ ਵਿੱਚ ਪਾਣੀ ਦੀ ਅਵੇਲੇਬਿਲਟੀ ਹੈ ਨਹਿਰੀ ਦੀ, without using the tubewell water, ਸਾਨੂੰ ਪਲਾਨ ਕਰਨਾ ਚਾਹੀਦਾ ਕਿ ਵੀ ਇਫੈਕਟਿਵ ਯੂਟਿਲਾਈਜੇਸ਼ਨ ਆਫ ਵਾਟਰ ਹੋਵੇ, ਸਪਰਿੰਗ ਮੱਕੀ ਬੀਜੀ ਜਾਵੇ। ਕਰੀਬ ਕਰੀਬ 95,000 ਤੋਂ ਲੈ ਕੇ 1,10,000 ਰੁਪਈਏ ਤਾਈਂ ਦਾ ਵੱਟੀ ਹੁੰਦੀ ਹੈ ਜ਼ਿਮੀਂਦਾਰ ਨੂੰ ਸਪਰਿੰਗ ਮੱਕੀ ਦੇ ਵਿੱਚ, 40, 45, 50 ਕੁਇੰਟਲ ਤਾਈਂ ਵੀ ਨਿਕਲਦੀ ਆ। ਸੋ ਸਾਨੂੰ ਪਾਣੀ ਦੀ ਇੱਕ ਇੱਕ ਡਰੌਪ ਯੂਜ਼ ਕਰਨੀ ਚਾਹੀਦੀ ਆ। ਜ਼ਿਮੀਂਦਾਰ ਦੀ ਕਣਕ ਦੇ ਬਨਿਸਬਤ ਜੇ ਅਸੀਂ ਮੱਕੀ ਬੀਜੀਏ ਤਾਂ ਆਮਦਨ ਦੁੱਗਣੀ ਢਾਈ ਗੁਣੀ ਆ। ਸੋ ਲੈਟ ਦੀ ਫਾਰਮਰ, ਅਸੀਂ ਗਾਈਡ ਕਰੀਏ।
That is where university is there, government is there. ਇਹ ਮੈਨੂੰ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ, ਲੇਕਿਨ ਮੈਂ ਜਦੋਂ 74% ਦਾ ਇਹਨਾਂ ਦਾ ਬਿਆਨ ਪੜ੍ਹਿਆ, ਮੈਨੂੰ ਬੜਾ ਚੁਭਿਆ ਔਰ ਮੈਂ ਵਿਧਾਨ ਸਭਾ ਦੇ ਵਿੱਚ ਵੀ ਕਿਹਾ, ਮੈਂ ਕਿਹਾ ਤੁਸੀਂ you are not using the entire water. ਇਹ ਕਸੂਰ ਕਿਹਦਾ? ਤੁਹਾਡਾ। ਤੇ ਰਾਏ ਲੈ ਲਓ ਮੇਰੀ ਕਿ ਇਹ ਬਰਸਾਤੀ ਮੱਕੀ ਦੀ ਜਗ੍ਹਾ ਜਿਹੜੀ ਸਪਰਿੰਗ ਮੱਕੀ, ਇਹਨੂੰ ਵੀ ਪ੍ਰਮੋਟ ਕਰੋ ਜਿੱਥੇ ਨਹਿਰੀ ਪਾਣੀ ਆ। ਟਿਊਬਵੈੱਲਾਂ ਦਾ ਪਾਣੀ ਨਹੀਂ ਲਾਉਣਾ, ਗਰਾਊਂਡ ਵਾਟਰ ਸਾਡੇ ਕੋਲ ਪਹਿਲਾਂ ਹੀ ਘੱਟ ਆ। ਇੱਕ ਤਾਂ ਮੇਰਾ ਇਹ ਸੁਜੈਸ਼ਨ ਸੀ। ਇੱਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਉੱਥੇ ਰੇਜ਼ ਕੀਤਾ ਸੀ ਕੁਐਸਚਨ ਕਿ ਵੀ ਇੱਕ ਹਲਦੀ ਰੋਗ ਆ ਜਿਹੜਾ ਪਾਊਡਰ ਜਿਹਾ, ਨੂੰ ਸਮਟ ਕਹਿੰਦੇ ਆ, ਯੈਲੋ ਸਮਟ, ਉਹ ਇਸ ਵਾਰ ਕਰੀਬ 25-30% ਇਲਾਕੇ 'ਚ, 40% 'ਚ, ਕਿਸੇ ਨੇ ਕੋਈ ਸਰਵੇ ਤਾਂ ਕੀਤਾ ਨਹੀਂ, ਮੋਟਾ ਮੋਟਾ ਜਿਹਾ ਉਹ ਆ ਤੇ ਉਹਦੇ ਨਾਲ, ਹਾਂਜੀ, ਚਾਈਨਾ ਨਹੀਂ,
ਹੁਣ ਚਾਈਨਾ ਡਿਜ਼ੀਜ਼, ਚਾਈਨਾ ਅੱਛਾ, ਨਹੀਂ, ਚਾਈਨਾ ਡਿਜ਼ੀਜ਼ ਕਹਿੰਦੇ ਨਾ।
ਸਰ, ਕਰ ਲੈਣ ਦਿਓ, ਵਿੱਚ ਫਿਰ ਤਤਲਿਸ਼ ਹੋਏਗੀ ਤਾਂ ਸੀਕੁਐਂਸ ਨਹੀਂ ਬਣ ਰਿਹਾ।
ਸਵਾਲ ਬਾਅਦ 'ਚ ਕਰ ਲਾਂਗੇ।
ਬਾਅਦ 'ਚ ਪੁੱਛ ਲਿਓ।
ਵੇਖੋ, ਗੱਲ ਆ ਕਿ ਉਹ ਜਿਹੜਾ ਹਲਦੀ ਰੋਗ ਕਹਿੰਦੇ ਜੇ ਦੇਸੀ ਭਾਸ਼ਾ 'ਚ, ਹਾਂਜੀ, ਤੇ ਹਲਦੀ ਰੋਗ ਲੱਗਣ ਨਾਲ ਬੰਦੇ ਦੀ ਯੀਲਡ, ਝੋਨੇ ਦੀ ਕ੍ਰੌਪ ਦੀ ਯੀਲਡ ਵੀ ਘਟੀ ਆ ਤੇ ਜਿਵੇਂ ਹੁਣ ਬਰਸਾਤਾਂ ਪੈ ਰਹੀਆਂ, ਉਹ ਡਿਸਕਲਰ ਵੀ ਹੋਊਗਾ।
ਪੰਜਾਬੀ।
ਤੇ ਇਹ ਬੜਾ ਸੀਰੀਅਸ ਮੁੱਦਾ ਕਿ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਪਿਛਲੇ ਸਾਲ ਕਿਸੇ ਨੇ ਮੂੰਹ ਨਹੀਂ ਖੋਲ੍ਹਿਆ। ਮੈਂ ਐਡਵਾਂਸ 'ਚ ਦੱਸਣਾ ਚਾਹੁੰਦਾ ਕਿ ਝੋਨਾ ਘੱਟ ਰੇਟ ਤੇ ਵਿਕੇਗਾ, ਸਰਕਾਰ ਨੂੰ ਸੁਚੇਤ ਰਹਿਣਾ ਚਾਹੀਦਾ, MSP ਜ਼ਿਮੀਂਦਾਰ ਨੂੰ ਮਿਲਣੀ ਚਾਹੀਦੀ ਆ, ਇਹਦੇ 'ਚ ਕੋਈ ਕੁਤਾਹੀ ਨਹੀਂ ਹੋਣੀ ਚਾਹੀਦੀ। ਜੇ ਕੁਤਾਹੀ, ਚਲੋ ਪਿਛਲੇ ਸਾਲ ਤਾਂ ਕੋਈ ਬੋਲਿਆ ਹੀ ਨਹੀਂ ਐਂਡ ਬੜੇ ਆਰਾਮ ਨਾਲ ਪਾਸ ਹੋ ਗਿਆ, ਅਗਲਿਆਂ ਨੇ ਕੱਟ ਲਾ ਦਿੱਤੀ ਕਿ ਭਾਈ ਤੈਨੂੰ 15% ਮੋਇਸਚਰ ਤੇਰਾ ਵੱਧ ਆ, ਤੇਰਾ ਡਿਸਕਲਰ ਆ, ਤੈਨੂੰ 15% ਦੀ ਕੱਟ ਲਾਉਣੀ ਆ, ਤੇ ਉਹਨੇ ਕੁਇੰਟਲ ਹੀ ਘਟਾ ਦਿੱਤੇ। ਤੇ ਇਹ ਪ੍ਰਥਾ ਇਸ ਵਾਰ ਨਹੀਂ ਚੱਲਣੀ ਚਾਹੀਦੀ। ਸਰਕਾਰ should prepare and take immediate action on this. ਇਹ ਮੈਂ ਸੁਚੇਤ ਕਰਨਾ ਚਾਹੁੰਦਾ ਸਰਕਾਰ ਨੂੰ। ਔਰ ਜਿੱਥੇ ਤਾਈਂ ਆਪਣੇ ਫਲੱਡ ਦੀ ਗੱਲ ਆ, ਵੇਖੋ ਫਲੱਡ ਆਇਆ, ਅਸੀਂ ਇੱਕ ਬੂੰਦ ਪਾਕਿਸਤਾਨ 'ਚ ਨਹੀਂ ਜਾਣ ਦੇਣੀ। ਸਾਡੀ BJP ਦੀ ਸਰਕਾਰ, ਉਹਨਾਂ ਦੇ ਵੱਡੀ ਸਰਕਾਰ ਦੇ ਬਿਆਨ ਨੇ, ਲੇਕਿਨ ਲੱਖਾਂ ਕਿਊਸਿਕ ਪਰ ਡੇ ਸਾਡਾ ਪਾਣੀ ਚਾਹੇ ਸਤਲੁਜ ਦਾ, ਬਿਆਸ ਦਾ, ਰਾਵੀ ਦਾ ਪਾਕਿਸਤਾਨ 'ਚ ਗਿਆ। ਔਰ ਫਲੱਡ ਉਹਦਾ ਰੀਚਾਰਜਿੰਗ ਦਾ ਬੰਦੋਬਸਤ ਸਾਨੂੰ ਕਰਨਾ ਚਾਹੀਦਾ। ਔਰ ਮੈਂ ਇੱਕ ਗੱਲ ਇਹ ਕਹਿਣੀ ਚਾਹਾਂਗਾ ਕਿ ਰੀਚਾਰਜਿੰਗ ਵੱਲ ਕੋਈ ਸੋਚ ਨਹੀਂ ਰਿਹਾ। ਮੈਂ ਫਿਰ ਵਿਧਾਨ ਸਭਾ 'ਚ ਵੀ ਬੋਲਿਆ ਸੀ, ਅੱਜ ਵੀ ਤੁਹਾਡੇ ਰਾਹੀਂ ਸਰਕਾਰ ਨੂੰ ਸੁਚੇਤ ਕਰਨਾ ਚਾਹੁੰਦਾ, ਚਾਹੇ ਸੂਬੇ ਦੀ ਸਰਕਾਰ ਹੋਵੇ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਇਹਨਾਂ ਦੋਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਜਿੱਥੇ ਡੀਪਲੀਟਿੰਗ ਵਾਟਰ ਪੰਜਾਬ ਦਾ ਇੱਕ ਬੜਾ ਵੱਡਾ ਇਸ਼ੂ ਆ ਕਿ 15 ਸਾਲਾਂ ਦੇ ਬਾਅਦ ਸਾਡੇ ਕੋਲ ਪਾਣੀ ਨਹੀਂ ਰਹਿਣਾ, ਤੇ ਜਿਹੜੇ ਲੱਖਾਂ ਕਿਊਸਿਕ ਅਸੀਂ ਅੱਗੇ ਭੇਜ ਰਹੇ ਹਾਂ ਉਹਨੂੰ ਗਰਾਊਂਡ ਦੇ ਵਿੱਚ ਕਿਵੇਂ ਰੀਚਾਰਜ ਕਰਨਾ। ਜਿਹੜਾ ਡੈਮਾਂ ਤੋਂ ਪਾਣੀ ਜਦੋਂ ਛੱਡਦੇ ਆ ਇੰਨੀ ਫੋਰਸ ਨਾਲ ਆਉਂਦਾ, ਮਾਧੋਪੁਰ ਤੁਸੀਂ ਦੇਖ ਹੀ ਲਿਆ, ਉਹ ਨਹੀਂ ਫਿਰ ਵੇਖਦਾ ਕਿ ਇਹ ਬਰਾਜ ਹੈ ਜਾਂ ਕੀ ਆ, ਪੱਟ ਕੇ ਸੁੱਟ ਦਿੰਦਾ, ਇੰਨਾ ਪ੍ਰੈਸ਼ਰ ਹੁੰਦਾ। So there are channels in the dams. ਇੱਕ ਤੇ ਇਰੀਗੇਸ਼ਨ ਦੀਆਂ ਚੈਨਲਸ ਹੁੰਦੀਆਂ ਜਿਹੜੀਆਂ ਬੜੀਆਂ ਫੋਰਸ ਨਾਲ ਥੱਲੇ ਆਉਂਦੀਆਂ। ਇਸੇ ਤਰ੍ਹਾਂ ਜਿਹੜਾ ਸਾਡਾ ਪਾਵਰ ਅਸੀਂ ਪ੍ਰੋਡਿਊਸ ਕਰਦੇ ਹਾਂ, ਉਹਦੀਆਂ ਵੀ ਚੈਨਲਸ ਹੁੰਦੀਆਂ ਤੇ ਜਦੋਂ ਫਲੱਡ ਆ ਜਾਂਦੇ, ਉਹਨਾਂ ਨੂੰ ਅਸੀਂ ਬੰਦ ਕਰ ਦਈਦਾ। ਮੈਂ ਕਹਿੰਦਾ ਉਹਨਾਂ ਚੈਨਲਸ ਨੂੰ ਯੂਜ਼ ਕਰਕੇ ਕੋਈ ਨਾ ਕੋਈ ਟੈਕਨੋਲੋਜੀ ਕੱਢ ਕੇ ਉਹ ਜੇ ਆਪਾਂ ਰੀਚਾਰਜ ਕਰਨਾ ਤਾਂ ਸਾਨੂੰ ਫੋਰਸ ਚਾਹੀਦੀ ਆ, ਪਾਵਰ ਚਾਹੀਦੀ ਆ, ਪ੍ਰੈਸ਼ਰ ਚਾਹੀਦਾ। ਸੋ ਸਾਰੀਆਂ ਚੀਜ਼ਾਂ ਉਹਦੇ 'ਚ ਹੈਗੀਆਂ। ਹੁਣ ਗੱਲ ਇਹ ਹੈ ਕਿ ਵੀ ਉਹਨੂੰ ਉਹਦੀ ਜੜ੍ਹ 'ਚ, ਜਿੱਥੇ ਡੈਮ ਹੈ ਉਹਦੇ ਕਿਲੋਮੀਟਰ ਦੇ ਵਿੱਚ ਵਿੱਚ ਤੁਸੀਂ ਬਣਾ ਦਿੰਦੇ ਹੋ, ਡੈਮ ਨੂੰ ਤਾਂ ਨਹੀਂ ਖਤਰਾ। ਜੇ ਉਹਨੂੰ ਲਾਂਭੇ ਲਿਜਾਣਾ, ਲਾਂਭੇ ਲਿਜਾ ਕੇ ਰੀਚਾਰਜਿੰਗ ਦਾ ਸਿਸਟਮ ਹੋਣਾ ਚਾਹੀਦਾ। ਔਰ ਇੱਕ ਜਿੱਦਣ ਫਲੱਡਸ ਆਏ, ਉਦਣ ਵੀ ਮੈਂ ਕਿਹਾ ਸੀ, ਅੱਜ ਫੇਰ ਮੈਂ ਕਹਿਣਾ ਚਾਹੁੰਦਾ, ਮੈਂ ਉਦਣ ਵੀ ਕਿਹਾ ਸੀਗਾ ਕਿ ਫਲੱਡ ਆ ਗਿਆ, ਯੂ ਹੈ ਮੈਨ ਮੇਡ ਹੈ, ਲੇਕਿਨ ਆਪਾਂ ਕੀਤਾ ਕੁਝ ਨਹੀਂ। ਲੇਕਿਨ ਅੱਜ ਇੰਨਾ ਕਰੀਏ ਕਿ ਕਦੇ ਹੈਲੀਕਾਪਟਰ ਆਪਾਂ ਕਿਸੇ ਨੂੰ ਦੇ ਦਿੰਦੇ ਆ, ਜਿਹੜੇ ਐਕਸਪਰਟ ਨਹੀਂ। ਹੁਣ ਇਵੈਕੂਏਟ ਕਰਨ ਲਈ ਤਾਂ ਆਰਮੀ ਦੇ ਚੱਲਣਗੇ ਨਾ, ਸਾਡੇ ਵਾਲੇ ਨਹੀਂ ਚੱਲ ਸਕਦੇ। ਹੁਣ ਇਹ ਹੈਲੀਕਾਪਟਰ ਵੀ ਅਵੇਲੇਬਲ ਆ, ਸੈਟਲਾਈਟ ਵੀ ਅਵੇਲੇਬਲ ਆ। ਸਿਰਫ ਇੱਕ ਟੀਮ ਦਾ ਗਠਨ ਕਰਨਾ ਸੀਗਾ ਜਿਹੜੇ ਐਕਸਪਰਟਸ ਦੀ, ਤਿੰਨਾਂ ਦੀ, ਪੰਜਾਂ ਦੀ, ਜਿਹੜੇ ਇਸ ਡਿਪਾਰਟਮੈਂਟ ਡਰੇਨੇਜ ਨਾਲ, ਫਲੱਡਸ ਨਾਲ ਜਿਨ੍ਹਾਂ ਦਾ ਵਾਹ ਵਾਸਤਾ ਰਿਹਾ, ਐਕਸਪੀਰੀਅੰਸ ਹੋਵੇ, ਉਹ ਸੈਟਲਾਈਟ ਮੈਪਿੰਗ ਨਾਲ ਫਿਜ਼ੀਕਲੀ ਆਪਣਾ ਅਸੈਸ ਕਰਨ ਕਿ ਵੀ ਕਿੰਨਾ ਕਿੰਨਾ ਪਾਣੀ ਕਿੰਨੀ ਕਿੰਨੀ ਦੂਰ ਤਾਈਂ ਗਿਆ, ਕਿੰਨੇ ਕਿੰਨੇ ਫੁੱਟ ਗਿਆ, ਕਿੱਥੋਂ ਆਇਆ, ਕਿਉਂ ਆਇਆ। ਹੁਣ ਇਹ ਸਾਰੀਆਂ ਚੀਜ਼ਾਂ ਲਈ ਗਠਨ ਹੋ ਜਾਣਾ ਚਾਹੀਦਾ ਸੀ। ਵਿਧਾਨ ਸਭਾ ਖਤਮ ਹੋਈ ਨੂੰ ਵੀ ਅੱਜ ਹਫਤੇ ਤੋਂ ਉੱਪਰ ਹੋ ਗਿਆ, ਲੇਕਿਨ ਸਰਕਾਰ ਦੀ ਸਿਹਤ ਤੇ ਕੋਈ ਅਸਰ ਨਹੀਂ। ਐਕਸਪਰਟ ਜੇ ਸਾਨੂੰ ਰਾਏ ਦੇਣਗੇ ਤਾਂ ਕੀ ਮਾੜੀ ਗੱਲ ਹੈ? ਔਰ ਇਹ ਜਿਹੜੇ 19 ਚ ਆਏ, ਫਿਰ 23 ਚ ਆਏ ਫਲੱਡ, ਫਿਰ 25 ਚ ਆਏ, ਅੱਗੇ ਨੂੰ ਇਹ ਫਲੱਡ ਫੇਰ ਆਉਣੇ ਆ। ਘੱਟੋ ਘੱਟ ਰਿਪੋਰਟ ਬਣਾ ਕੇ ਆਪਾਂ ਉਹਨਾਂ ਦੀ ਤਿਆਰੀ ਕਰੀਏ। ਹੁਣ ਇਹ ਫਲੱਡਸ ਆਉਣ ਦਾ ਕਾਰਨ ਕੀ ਸੀ? ਦੇਖੋ, ਬੇਸਿਕਲੀ ਜਿਹੜੇ ਡੈਮ ਆ ਇਸ ਬਣਾਏ ਕਾਹਦੇ ਲਈ ਸੀ ਕਿ ਵੀ ਕੰਟਰੋਲ, ਫਲੱਡਸ ਦਾ ਕੰਟਰੋਲ ਹੋ ਜਾਏ, ਲੋਕ ਮੁਰਦੇ ਡੁੱਬਦੇ ਹਰ ਸਾਲ। ਉਹਦੇ ਦੋ ਫਾਇਦੇ ਹੋਰ ਨੇ। ਵਨ is irrigation, ਕਿ ਸਟੋਰ ਪਾਣੀ ਹੌਲੀ ਹੌਲੀ ਸਾਰਾ ਸਾਲ ਵਰਤਦੇ ਆ। ਦੂਜਾ is generation of power. ਦੇਖੋ, ਅਸੀਂ ਏਡੇ ਏਡੇ ਵੱਡੇ ਨੁਕਸਾਨ ਕਰ ਲਏ, 1000 ਕਰੋੜ ਰੁਪਈਆ ਦਾ ਪਾਵਰ ਲਾਸ ਹੋਇਆ, ਅਸੀਂ ਪਾਵਰ ਹੀ ਨਹੀਂ ਜਨਰੇਟ ਕਰ ਪਾਏ, 1000 ਕਰੋੜ ਰੁਪਈਆ। ਹਾਂਜੀ, ਤੇ ਕਿਸਾਨ ਨੂੰ ਦੇਣ ਲਈ ਅਸੀਂ ਉੱਤੇ ਪਾਬੰਦੀਆਂ ਲਾਉਣੇ, 5 ਏਕੜ ਤੋਂ ਵੱਧ ਤੈਨੂੰ ਕੰਪਨਸੇਸ਼ਨ ਨਹੀਂ ਦੇਣਾ।
ਤੂੰ ਜ਼ਮੀਨ ਵਾਹੁੰਦਾ ਨਹੀਂ, ਇਹ ਕਿਹੜੀ ਤੁਸੀਂ ਐਕਵਾਇਰ ਕਰ ਰਹੇ ਹੋ? ਚਲੋ, ਲੰਬਾ ਹੋ ਜਾਊਗਾ। Coming back to the topic, ਗਠਨ ਹੋਣਾ ਚਾਹੀਦਾ ਕਮੇਟੀ ਦਾ ਔਰ ਉਹ ਕਮੇਟੀ ਐਕਸਪਰਟਸ ਦੀ ਹੋਵੇ ਔਰ ਵਰਲਡ ਰਿਨਾਊਂਡ, ਚਾਹੇ ਸਾਡੇ ਦੇਸ਼ 'ਚ ਅਵੇਲੇਬਲ ਨੇ, ਚਾਹੇ ਸਾਨੂੰ ਬਾਹਰੋਂ ਵੀ ਅਗਰ ਹਾਇਰ ਕਰਨੇ ਪੈਣ ਤੇ ਪੰਜਾਬ ਸਰਕਾਰ ਤੇ ਜਿਹੜੀ ਸਾਡੀ Government of India Water Resource Ministry ਉਹਦਾ ਪੇ ਕਰੇ ਤੇ ਸਾਡਾ ਪਰਮਾਨੈਂਟ ਸੋਲੂਸ਼ਨ ਲੱਭ ਕੇ ਦੇਣ ਹੱਲ, ਕਿਉਂਕਿ ਕਲਾਊਡ ਬਰਸਟ ਹੁਣ ਆਉਣ ਵਾਲੇ ਸਮੇਂ ਦੇ ਵਿੱਚ, because of climate change, it is a reality and written on the wall ਕਿ we will have to face them time and again. 2 ਸਾਲ ਟੱਪ ਜਾਣ, ਸਾਲ ਟੱਪੇ, ਚਾਰ ਟੱਪ ਜਾਣ, ਫੇਰ ਆਉਣੇ ਆ ਤੇ ਉਹਦੀ ਤਿਆਰੀ ਅੱਜ ਹੋਣੀ ਚਾਹੀਦੀ ਹੈ। ਤੇ ਰੀਚਾਰਜਿੰਗ ਬਾਰੇ ਮੈਂ ਚਾਹੁੰਦਾ ਕਿ ਸਾਨੂੰ ਗੰਭੀਰਤਾ ਨਾਲ ਇਹਦੇ ਤੇ ਵੀ ਕੰਸਲਟੈਂਟ ਲਾ ਕੇ ਇੱਕ ਰਿਪੋਰਟ ਸਰਕਾਰ ਤਿਆਰ ਕਰੇ ਤਾਂ ਕਿ ਸਾਡੇ ਬੰਦੇ ਫਲੱਡਸ ਤੋਂ ਵੀ ਬਚਣ ਤੇ ਪਾਣੀ ਦਾ ਵਾਟਰ ਲੈਵਲ ਸਾਡਾ ਉੱਪਰ ਆਵੇ। ਇਹ ਜਿਹੜਾ 15 ਸਾਲ ਦਾ ਸਾਡਾ ਪਾਣੀ ਬਚਤ ਆ, 50 ਸਾਲ ਦਾ ਰਹਿ ਗਿਆ, ਫਿਰ ਪਾਣੀ ਖਤਮ ਹੋ ਜਾਣਾ ਪੰਜਾਬ ਦਾ, ਉਹਦੀ ਸਮੱਸਿਆ, ਸਾਡਾ ਧੁੜਕੂ ਜਿਹੜਾ ਆ, ਉਹ ਖਤਮ ਹੋਣਾ ਚਾਹੀਦਾ। ਐਨੀ ਕੁਐਸਚਨ ਜੀ?
ਜਿਹੜੇ ਪ੍ਰੋਜੈਕਟ ਤੇ ਛੋਟੇ ਛੋਟੇ ਡੈਮ ਬਣਾਏ ਨੇ, ਰੀਚਾਰਜਿੰਗ ਜਿਹੜੀ ਹੈ ਸੋਇਲ ਡਿਪਾਰਟਮੈਂਟ ਕਰਦਾ ਹੈਗਾ, ਕਿ ਉਹ ਕੰਮ ਨਹੀਂ ਆਏ ਜਾਂ ਕੰਮ ਆਉਂਦੇ ਨਹੀਂ ਪਏ? ਜਿਹੜੇ ਲੱਗੇ ਸ਼ਿਵਾਲਿਕ ਹਿਲਸ ਵੀ ਹੈ, ਅਲੱਗ ਅਲੱਗ ਤੁਹਾਡੇ ਸਟੇਟਸ ਬਣਾਏ ਨੇ ਇਹਨਾਂ ਨੇ ਨਿੱਕੇ ਨਿੱਕੇ ਰੀਚਾਰਜਿੰਗ।
ਅੱਛਾ, ਇਹਦੇ ਤੇ ਵੀ ਮੈਂ ਆਉਣਾ। ਮੈਂ ਇੱਕ ਗੱਲ ਕਰਨੀ ਭੁੱਲ ਗਿਆ ਕਿ ਇਹ ਜਿਹੜੇ ਫਲੱਡ ਆਏ, ਫਲੱਡ ਆਉਣ ਦਾ ਕਾਰਨ ਕੀ ਸੀ? ਕਾਰਨ ਇਹ ਸੀਗਾ ਕਿ there are two things. ਇੱਕ ਤੇ ਡੈਮ ਤੋਂ ਪਾਣੀ ਛੱਡਣਾ, ਫਿਰ ਅੱਗੇ ਬਰਾਜ। ਜੇ ਰਣਜੀਤ ਸਾਗਰ ਡੈਮ ਸਾਡੇ ਕੋਲ ਉਹਦਾ ਕੰਟਰੋਲ ਆ ਤੇ ਹੁਣ ਕਿਹਾ ਜਾ ਰਿਹਾ ਕਿ ਖੱਡਾਂ ਤੋਂ ਪਾਣੀ ਆ ਗਿਆ, ਤੇ ਖੱਡਾਂ ਦਾ ਪਾਣੀ ਤਾਂ ਸਾਡੇ ਬੰਦੇ ਉੱਥੇ ਆ ਤੈਨਾਤ, ਉਹ ਦੱਸਣ ਕਿ ਖੱਡ 'ਚ ਇੰਨਾ ਲੈਵਲ ਦਾ ਪਾਣੀ ਆ ਰਿਹਾ ਤੇ ਇਹ 24 ਘੰਟਿਆਂ ਨੂੰ, 36 ਘੰਟਿਆਂ ਨੂੰ ਮਾਧੋਪੁਰ ਪਹੁੰਚੇਗਾ ਜਾਂ 4 ਘੰਟਿਆਂ ਨੂੰ ਮਾਧੋਪੁਰ ਪਹੁੰਚੇਗਾ, ਤੇ ਮਾਧੋਪੁਰ ਦੇ ਫਲੱਡ ਗੇਟਸ ਖੁੱਲ੍ਹੇ ਹੋਣੇ ਚਾਹੀਦੇ। ਇਹਨਾਂ ਦੇ ਤਾਂ ਫਲੱਡ ਗੇਟ ਨਾ ਜਿਹੜੀਆਂ ਖੱਡਾਂ 'ਚੋਂ ਆਇਆ ਫਲੱਡ, ਉਹ ਕੰਟਰੋਲ ਕਰ ਪਾਇਆ। ਜਦੋਂ ਅਸੀਂ ਉੱਪਰੋਂ ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ, ਸਾਡੇ ਫਲੱਡ ਗੇਟ ਹੀ ਨਹੀਂ ਖੁੱਲ੍ਹੇ। ਸੋ ਚਾਹੇ ਮਾਧੋਪੁਰ ਦਾ ਫਲੱਡ ਗੇਟ ਆ, ਚਾਹੇ ਸਾਡੇ ਹਰੀਕੇ ਦਾ ਆ, ਚਾਹੇ ਰੋਪੜ ਦਾ ਆ, this should be synchronized with the dam. And other alternative is ਕਿ ਜਿੱਥੇ ਜਿੱਥੇ ਖੱਡਾਂ ਦਾ ਪਾਣੀ ਆਉਂਦਾ, ਉਹਨੂੰ ਅਸੀਂ ਸਿਗਨਲ ਦੇ ਕੇ, ਡੈਸ਼ਬੋਰਡ ਬਣਦਾ ਅੱਜ ਕੱਲ੍ਹ। ਸਾਡੀ ਸਰਕਾਰ ਮਤਲਬ 1000 ਕਰੋੜ ਦੀ ਬਿਜਲੀ ਦਾ ਕੱਟ ਬਣਾ ਲਈ, ਉਹ ਪੰਜਾਬ ਦਾ ਨੁਕਸਾਨ ਹੋਇਆ, ਤੇ 250 ਕਰੋੜ, 100 ਕਰੋੜ ਉਹ ਡੈਸ਼ਬੋਰਡ ਬਣਾਉਣ ਤੇ ਜਾਂ ਅਪਗ੍ਰੇਡੇਸ਼ਨ ਤੇ ਨਹੀਂ ਲਾਇਆ। ਉਹ ਕੰਪਿਊਟਰ ਨਾਲ ਹੀ ਖੁੱਲ੍ਹਣਗੇ, ਬੰਦੇ ਦੀ ਲੋੜ ਨਹੀਂ ਪਏਗੀ। ਇਹ ਬੜੀਆਂ ਸਟੇਟਸ 'ਚ ਹੈਗਾ ਔਰ ਦੁਨੀਆ ਦੇ ਵਿੱਚ ਤੇ ਪ੍ਰਚਲਿਤ ਆ। So we should work on this also.
ਹੁਣ ਤੁਹਾਡਾ ਸਵਾਲ ਬੋਲੋ ਜੀ, ਕੀ ਕਿਹਾ ਸੀ ਤੁਸੀਂ?
ਉਹ ਚੈੱਕ ਡੈਮ ਜੋ ਬਣਾਏ ਨੇ ਨਾ ਅਲੱਗ ਅਲੱਗ ਕਰਕੇ, ਉਹ ਰੀਚਾਰਜਿੰਗ ਵਾਸਤੇ ਹੈ। ਸਟੇਟ ਗਵਰਨਮੈਂਟ ਹਰ ਸਾਲ ਪ੍ਰੋਜੈਕਟ ਲੈ ਕੇ ਆਉਂਦੀ ਵੀ ਹੈ, ਸੋਇਲ ਡਿਪਾਰਟਮੈਂਟ ਖਾਸ ਤੌਰ ਤੇ ਕੰਮ ਕਰਦਾ ਇਹਦੇ ਉੱਪਰ ਕਾਫੀ। ਉਹ ਕੰਮ ਕੁੰਮ ਨਹੀਂ ਕਿਤੇ ਆਏ ਜਾਂ?
ਉਹਦੇ ਦੋ ਕੰਮ ਹੈ ਜੀ।
ਜੀ।
ਜਿਹੜੇ ਚੈੱਕ ਡੈਮਸ ਆ, ਉਹਨਾਂ ਨਾਲ ਇੱਕ ਤੇ ਹੈ ਕਿ ਫਲੱਡਿੰਗ ਅੱਗੇ ਨਹੀਂ ਹੁੰਦੀ, ਦੂਜਾ ਚਲੋ ਜੀ ਪਾਣੀ ਥੱਲੇ ਜਾਊਗਾ, ਪਾਣੀ ਤਾਂ ਥੱਲੇ ਜਾਂ ਥੋੜ੍ਹਾ ਬਹੁਤ ਜਿਹੜਾ ਪਾਣੀ ਬਚੇ ਉਹ ਇਰੀਗੇਸ਼ਨ ਲਈ ਦੇ ਦਿੱਤਾ ਜਾਵੇ, ਇਸ ਲਈ ਚੈੱਕ ਡੈਮਸ ਨੇ। ਲੇਕਿਨ 1% ਜਿਹੜਾ ਰੀਚਾਰਜਿੰਗ ਵਾਲਾ ਉਹ ਤਾਂ ਖਤਮ ਹੈ, ਕਿਉਂਕਿ ਉੱਪਰੋਂ ਸਿਲਟ ਇੰਨੀ ਆਉਂਦੀ ਆ। ਉਹਦੀ ਕਲੀਨਿੰਗ ਪੀਰੀਓਡਿਕਲੀ ਹੁੰਦੀ ਹੈ ਕਿ ਨਹੀਂ ਹੁੰਦੀ? ਮਿੱਟੀ ਦਾ ਮੁੱਲ ਆ, ਵੇਚ ਦਿਓ। ਕਦੇ ਕਿਸੇ ਨੇ ਉਹਨੂੰ ਮਿੱਟੀ ਵੇਚਣ ਦਾ, ਉਹਨੂੰ ਉਸ ਲੈਵਲ ਤੇ ਲਿਜਾਣ ਦਾ ਕੰਮ ਕੀਤਾ? ਉਹਦਾ ਜਿਹੜਾ ਕਪੈਸਿਟੀ ਆ ਉਹ ਰਹੀ ਨਹੀਂ, ਕਿਉਂਕਿ ਉੱਪਰੋਂ ਸਿਲਟ ਹਰ ਸਾਲ ਆ ਰਹੀ ਆ। ਜੇ 20 ਸਾਲ ਪਹਿਲਾਂ ਡੈਮ ਬਣਿਆ ਤੇ ਹੁਣ ਉੱਧਰੋਂ ਪਾਣੀ ਆਉਂਦਾ ਤਾਂ ਉੱਧਰ ਕੈਰਿੰਗ ਕਪੈਸਿਟੀ ਉਹਦੀ ਘਟ ਗਈ ਆ। ਸੋ ਇਹਨਾਂ ਗੱਲਾਂ ਤੇ ਵੀ ਧਿਆਨ ਦੇਣਾ ਪਊਗਾ ਕਿ ਵੀ ਚਾਹੇ ਰੀਅਲਾਈਨਮੈਂਟ ਆਫ ਦਰਿਆ ਹੋਵੇ, ਚਾਹੇ desilting up to some extent, ਹਾਂਜੀ, ਇਹ ਸਾਰੀਆਂ ਗੱਲਾਂ ਕਰਨੀਆਂ ਪੈਣਗੀਆਂ। ਔਰ ਅੰਮ੍ਰਿਤਪਾਲ, he did well in Lok Sabha, ਇਹਦੇ 'ਚ ਕੋਈ ਦੋ ਰਾਏ ਨਹੀਂ। ਤੇ ਭਾਰਤ ਸਰਕਾਰ ਨੂੰ ਤੇ ਮੌਜੂਦਾ ਸਰਕਾਰ ਨੂੰ ਸੋਚਣਾ ਪਊਗਾ ਕਿ ਯਾਰ ਚੱਕਰ ਕੀ ਆ, ਕੋਈ ਨਾ ਕੋਈ ਗ੍ਰੀਵੈਂਸ ਹੈ ਜਿਹੜਾ ਐਡਰੈਸ ਨਹੀਂ ਹੋ ਰਿਹਾ, ਉਹਨੂੰ ਕਰੋ। ਬਾਈ ਇਲੈਕਸ਼ਨ ਦੇ ਵਿੱਚ ਦੇਖੋ, failure of the present government on all fronts. Number 1, ਉਹ ਜਿਹੜਾ ਇਲਾਕਾ ਹੈ ਨਾ, ਸਾਰਿਆਂ ਨਾਲੋਂ ਜ਼ਿਆਦਾ ਪੀੜਤ ਆ ਫਿਰੌਤੀਆਂ ਲਈ। ਸਰਪੰਚ ਮਾਰ ਦਿਓ, ਤਕੜੇ ਬੰਦੇ ਨੂੰ ਮਾਰ ਦਿਓ, ਹਾਂਜੀ, ਪੈਸੇ ਲੁੱਟ ਲਓ, ਡਰੱਗ, ਔਰ ਇਹ ਸਾਰੀਆਂ ਇਹ ਇੱਕ ਵੱਡਾ ਮਸਲਾ ਤਾਂ ਇਹ ਆ। ਉਹਦੇ ਇਲਾਵਾ ਫਲੱਡਸ ਆ। ਤਰਨਤਾਰਨ ਐਜ਼ it is ਹਲਕੇ ਵਿੱਚ ਤਾਂ ਨਹੀਂ, ਲੇਕਿਨ ਆਲਾ ਦੁਆਲਾ ਤਾਂ ਸਾਡੇ ਰਿਸ਼ਤੇਦਾਰ ਤਾਂ ਸਾਰੇ ਬਣੇ ਨਾ, ਖਡੂਰ ਸਾਹਿਬ ਵੀ ਨੇ ਤੇ ਪੱਟੀ 'ਚ ਵੀ ਨੇ ਤੇ ਜ਼ੀਰੇ 'ਚ ਵੀ ਨੇ ਤੇ ਸੁਲਤਾਨਪੁਰ ਵੀ ਆ। ਸੋ ਕਹਿਣ ਦਾ ਮੇਰਾ ਮਤਲਬ ਹੈ ਕਿ ਸਰਕਾਰ ਦਾ ਫੇਲਿਅਰ ਔਨ ਫਲੱਡਸ, ਸਰਕਾਰ ਦਾ ਫੇਲਿਅਰ ਔਨ ਫਿਰੌਤੀ ਐਂਡ ਕ੍ਰਾਈਮ, ਤੇ ਸਾਰਿਆਂ ਨਾਲੋਂ ਵੱਡੀ ਗੱਲ ਆ ਕਿ ਵੀ ਕਰਪਸ਼ਨ ਬਹੁਤ ਵਧੀ ਆ। ਲੋਕ ਇਸ ਗੱਲੋਂ ਬੜੇ ਤੰਗ ਨੇ। ਔਰ ਮੁੱਦੇ ਇੱਕ ਨਹੀਂ, ਜਿਹੜੇ ਮਹਿਕਮੇ ਦੀ ਮਰਜ਼ੀ ਗੱਲ ਕਰ ਲਓ, ਉਹ ਇੱਕ ਮੁੱਦਾ ਆਪਣੇ ਆਪ 'ਚ। ਜਿਹੜੇ ਹੈਗੇ ਉਹਨਾਂ ਦੇ ਤੁਸੀਂ ਨਾਂ ਲਓ। ਚੁੱਪ ਕਿਉਂ? ਮੈਂ ਕਿਉਂ ਦੱਸੂ? ਪੱਤਰਕਾਰ ਕਾਹਦੇ ਲਈ ਹੁੰਦੇ ਆ? ਪੱਤਰਕਾਰ ਇਸ ਲਈ ਹੁੰਦੇ, ਜੇ ਤੁਸੀਂ ਇਹ ਸਵਾਲ ਚੱਕਿਆ ਨਾ ਤੇ ਲਿਖਣਾ ਚਾਹੀਦਾ।
ਬੋਲਣ ਲਈ ਨਹੀਂ ਨਾ, ਤਾਂ ਲਿਖਣ ਲਈ ਲਿਖਾਂਗੇ।
ਹਾਂ, ਲਿਖੋ ਟਿਕਾ ਕੇ, ਐਕਸਪੋਜ਼ ਕਰੋ ਉਹਨਾਂ ਨੂੰ।
ਤੁਹਾਡਾ ਵਿਚਾਰ ਕੀ ਹੈ ਅੰਮ੍ਰਿਤਪਾਲ
ਸਰ, ਰਾਣਾ
ਤੁਹਾਡਾ ਕੈਂਡੀਡੇਟ ਸਟਰੋਂਗ ਹੈ ਜੀ?
ਕੁਸ਼ਤੀ ਤਾਂ ਲੜਾਉਣੀ ਨਹੀਂ, ਲੇਕਿਨ ਹਾਂ, ਸਿਆਸੀ ਕੁਸ਼ਤੀ।
ਸਿਆਸੀ ਕੁਸ਼ਤੀ ਤਾਂ ਲੜਦੇ ਆ।
ਸੁੱਖ ਸਰਕਾਰੀਆ ਇੱਕ ਬੜਾ ਵਧੀਆ ਵਧੀਆ ਲੀਡਰ ਮੰਨਿਆ ਜਾਂਦਾ ਮਾਝੇ ਦਾ। ਉਹਨੇ ਚਾਰਜ ਸਾਂਭਿਆ ਤਾਂ ਕੁਝ ਸੋਚ ਸਮਝ ਕੇ ਸਾਂਭਿਆ, ਤੇ ਜੇ ਉਹਨੇ ਟਿਕਟ ਦਿੱਤੀ ਹੈ ਤਾਂ ਵੀ ਸੋਚ ਸਮਝ ਕੇ ਦਿੱਤੀ ਆ। ਔਰ ਇਹਦੇ ਫਾਦਰ ਨੇ ਬੜੀ ਦੇਰ ਜਦੋਂ, ਦੇਖੋ ਕਿਸਮਤ ਹੁੰਦੀ ਹੈ ਹਰ ਇੱਕ ਬੰਦੇ ਦੀ, ਇਹਦੇ ਫਾਦਰ ਬੜੀ ਦੇਰ ਤੱਕ ਕੋਸ਼ਿਸ਼ ਕਰਦੇ ਰਹੇ ਮੈਂ ਇਲੈਕਸ਼ਨ ਲੜਨੀ ਆ, ਤੇ ਬੇਟੇ ਨੂੰ ਫਸਟ ਟਰਮ ਅਗਨੀਹੋਤਰੀ ਸਾਹਿਬ ਅਕਾਲ ਚਲਾਣਾ ਕਰ ਗਏ, ਤਾਂ ਬਾਈ ਇਲੈਕਸ਼ਨ ਹੁਣ ਆ ਗਈ, ਜਿਹੜਾ ਸੀਗਾ ਉਹ ਵੀ ਚਲੇ ਗਿਆ, ਆਪਣੇ ਜਿਹੜੇ ਆਮ ਆਦਮੀ ਪਾਰਟੀ ਦੇ ਸੀਗੇ, ਤੇ ਇਹਨੂੰ ਟਿਕਟ ਮਿਲੀ ਆ। ਇਹ ਬੜਾ ਪੁਰਾਣਾ ਪਰਿਵਾਰ ਇਸ ਕੰਮ 'ਚ, ਰਾਜਨੀਤੀ 'ਚ ਪੈਰ ਰੱਖਦਾ।
ਜਿੱਤ ਦਾ ਦਾਅਵਾ ਕਰਦੇ ਹੋ?
ਬਿਲਕੁਲ ਜਿੱਤਾਂਗੇ, ਨਾ ਜਿੱਤਣ ਵਾਲੀ ਕਿਹੜੀ ਗੱਲ ਹੈ ਯਾਰ।
ਅੱਜ 4 ਵਜੇ ਇਲੈਕਸ਼ਨ ਦਾ ਐਲਾਨ ਹੋ ਸਕਦਾ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਵੱਲੋਂ ਪੀਸੀ ਹੈ ਬਿਹਾਰ ਦਾ ਵੀ ਔਰ ਤਰਨਤਾਰਨ ਦਾ ਵੀ।
ਹਾਂਜੀ।
ਤਾਂ ਕੀ ਸੰਭਾਵਨਾ ਲੱਗਦੀ ਹੈਗੀ ਜੀ ਇਹਦੇ ਵਿੱਚ? ਕਿਉਂਕਿ ਇਸ ਵਾਰ ਅਕਾਲੀ ਦਲ ਵੀ ਅਲੱਗ-ਅਲੱਗ ਨੇ, ਵਾਰਿਸ ਪੰਜਾਬ ਦੇ ਹੋ ਗਿਆ, ਸ਼੍ਰੋਮਣੀ ਅਕਾਲੀ ਦਲ ਹੈ, ਫਿਰ ਇੱਕ ਪੁਨਰ ਸੁਰਜੀਤੀ ਹੈ, ਪੰਥਕ ਇਲਾਕਾ ਉਸ ਇਲਾਕੇ ਨੂੰ ਕਿਹਾ ਜਾਂਦਾ। ਰਾਜਨੀਤਿਕ ਤੌਰ ਤੇ ਕੀ ਸਿਨੈਰੀਓ ਦੇਖ ਰਹੇ ਹੋ ਓਵਰਆਲ?
ਦੇਖੋ, ਗੱਲ ਹੈ ਕਿ ਰਾਜਨੀਤਿਕ ਤੌਰ ਤੇ ਅਕਾਲੀ ਦਲ ਵਰਸਸ ਕਾਂਗਰਸ ਹੁੰਦੀ ਸੀ ਸ਼ੁਰੂ ਚ ਰਾਜਨੀਤੀ, ਔਰ ਕਾਂਗਰਸ ਉਦੋਂ ਵੀ ਜਿੱਤਦੀ ਰਹੀ ਹੈ, ਠੀਕ। ਤੇ ਅੱਜ ਅਕਾਲੀ ਦਲ ਕੇ ਤਾਂ ਆਪਣੇ ਕੋਲ ਕੈਂਡੀਡੇਟ ਹੀ ਕੋਈ ਨਹੀਂ, ਉਹਨਾਂ ਦੇ ਸਾਟੀ ਛਾਡੀ ਆਜ਼ਾਦ ਨੂੰ ਦਿੱਤੀ, ਤੇ ਉਹਨਾਂ ਦਾ ਤਾਂ ਜ਼ਿਕਰ ਨਾ ਕਰੋ, ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਨਾ ਕਰੋ, ਉਹਨਾਂ ਨੂੰ ਪਾਸੇ ਰੱਖ ਦਿਓ।
ਠੀਕ ਹੈ।
ਕਿਉਂਕਿ ਜਦ ਉਹਨਾਂ ਨੇ ਆਜ਼ਾਦ ਨੂੰ ਦੇਤੀ ਤੇ ਫਿਰ ਠੀਕ ਹੈ, ਉਹਨਾਂ ਦਾ candidate, they are supporting Azad. ਔਰ ਅੰਮ੍ਰਿਤਪਾਲ, he did well in Lok Sabha, ਇਹਦੇ 'ਚ ਕੋਈ ਦੋ ਰਾਏ ਨਹੀਂ। ਤੇ ਭਾਰਤ ਸਰਕਾਰ ਨੂੰ ਤੇ ਮੌਜੂਦਾ ਸਰਕਾਰ ਨੂੰ ਸੋਚਣਾ ਪਊਗਾ ਕਿ ਯਾਰ ਚੱਕਰ ਕੀ ਆ, ਕੋਈ ਨਾ ਕੋਈ ਗ੍ਰੀਵੈਂਸ ਹੈ ਜਿਹੜਾ ਐਡਰੈਸ ਨਹੀਂ ਹੋ ਰਿਹਾ, ਉਹਨੂੰ ਕਰੋ। We want peace in the state and in the country. ਸਾਡਾ ਬਾਰਡਰ ਵਾਲਾ ਜ਼ਿਲ੍ਹਾ। ਲੇਕਿਨ ਫਿਰ ਮੈਂ ਕਹਿ ਰਿਹਾ, ਵੋਟਰ ਦੋ ਕਿਸਮ ਦੇ ਹੁੰਦੇ ਆ, ਜਿਨ੍ਹਾਂ ਨੇ ਇਹਨਾਂ ਗੱਲਾਂ ਤੋਂ ਕੁਝ ਨਹੀਂ ਲੈਣਾ ਦੇਣਾ, ਉਹਨਾਂ ਨੇ ਪੀਸ ਤੇ ਡਿਵੈਲਪਮੈਂਟ ਤੇ ਸ਼ਾਂਤੀ ਚਾਹੁੰਦੇ, ਕੰਮ ਕਰਨਾ ਚਾਹੁੰਦੇ ਆ। ਕਿਸੇ ਕੈਂਡੀਡੇਟ ਬਾਰੇ ਕਿੰਤੂ ਪਰੰਤੂ ਮੈਂ ਤਾਂ ਨਹੀਂ ਕਰਨੀ, ਤੇ ਲੋਕਾਂ ਨੇ ਫੈਸਲਾ ਕਰਨਾ, let them decide.
ਜੀ, ਫਿਰ ਵੀ
ਠੀਕ ਹੈ ਨਾ ਜੀ? ਹਰ ਇਲੈਕਸ਼ਨ 'ਚ ਕੁਝ ਅੱਛੀਆਂ ਗੱਲਾਂ ਕਿਸੇ ਪਾਰਟੀ ਦੀਆਂ ਹੁੰਦੀਆਂ ਤੇ ਕੁਝ ਨੈਗੇਟਿਵ ਹੁੰਦੀਆਂ, ਲੋਕ ਅਸੈਸ ਕਰਦੇ ਆ, ਵੋਟਾਂ ਪਾਉਂਦੇ ਆ। ਮੈਂ ਜੁੜਿਆ ਨਹੀਂ ਜੀ, ਮੈਂ ਕਾਂਗਰਸ ਨਾਲ ਨਹੀਂ ਜੁੜਿਆ, ਮੈਂ ਕਾਂਗਰਸ 'ਚ ਪੈਦਾ ਹੋਇਆ, ਮੇਰਾ ਬੇਟਾ ਵੀ ਕਾਂਗਰਸ 'ਚ ਹੀ ਪੈਦਾ ਹੋਇਆ, ਤੇ ਕਾਂਗਰਸ ਨੂੰ ਹਾਰਦੀ ਨਹੀਂ ਵੇਖ ਸਕਦਾ ਰਾਣਾ ਗੁਰਜੀਤ ਸਿੰਘ, ਠੀਕ ਹੈ ਨਾ? ਉਹ ਆਜ਼ਾਦ ਜਿੱਤ ਗਿਆ, ਪਹਿਲੇ ਦਿਨ ਵੀ ਕਿਹਾ ਸੀ ਇਹ ਕਾਂਗਰਸੀ, ਅੱਜ ਵੀ ਕਹਿੰਦਾ ਕਾਂਗਰਸੀ ਹੈ।
ਆਜ਼ਾਦ ਹੈ ਪਰ ਹੈ ਕਾਂਗਰਸੀ।
ਹੈ ਕਾਂਗਰਸੀ, ਦਿਲ ਹੈ ਹਿੰਦੁਸਤਾਨੀ, ਹੈ ਨਹੀਂ ਗਾਣਾ?
ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੂੰ ਜਿਵੇਂ ਤੁਸੀਂ ਬਿਆਨ ਦਿੰਦੇ ਹੋ ਜਾਂ ਉਹਨਾਂ ਨੂੰ ਸੁਝਾਅ ਦਿੰਦੇ ਹੋ, ਉਸ ਤੋਂ ਬਾਅਦ ਮੁੱਖ ਮੰਤਰੀ ਵੀ ਤੁਹਾਡੀ ਇੱਜ਼ਤ ਕਰਦੇ ਆ, ਤੁਹਾਨੂੰ ਬਾਪੂ ਜੀ ਕਹਿੰਦੇ ਆ, ਤਾਂ ਤੁਹਾਡੀ ਪਾਰਟੀ ਵਾਲਿਆਂ ਨੂੰ ਬੁਰਾ ਤਾਂ ਲੱਗਦਾ ਹੋਊ?
ਯਾਰ ਦੇਖੋ ਮੇਰਾ, ਅੱਛਾ ਮੈਂ ਕੀ ਨਹੀਂ ਕਹਿ ਦਿੱਤਾ, ਮੈਂ ਤਾਂ ਸਭ ਕੁਝ ਕਿਹਾ। ਤੇ ਜੇ ਮੈਂ ਪੈਂਦੀ ਸਾਰੇ ਬੋਲਦੇ ਸਾਰੀ ਉੱਠਦੇ ਸਾਰੀ ਉਹਨੂੰ ਪੈ ਜਾ ਤੇ ਫਿਰ ਮੈਨੂੰ ਬੋਲਣ ਦੇਣਗੇ? ਯਾਰ ਆਪਾਂ ਆਪਣੀ ਗੱਲ ਅਖੀਰ ਜੇ ਜਾ ਕੇ ਰੱਖ ਦਿੱਤੀ, ਠੀਕ ਹੈ ਨਾ, ਗੱਲ ਬਣ ਗਈ। ਸੋ ਇੱਦਾਂ ਦੀ ਨੋਕ ਝੋਕ ਪੋਲਿਟਿਕਸ ਹੋਣੀ ਚਾਹੀਦੀ ਹੈ। ਤੇ ਮੈਨੂੰ ਵੀ ਫਿਰ ਨੋਕ ਝੋਕ ਕੀਤੀ ਉਹਨਾਂ ਨੇ, ਫਿਰ ਮੇਰਾ ਫਰਜ਼ ਉੱਠਣ ਦਾ ਨਹੀਂ ਆ, ਫਿਰ ਤਾਂ ਯਾਰ ਬਰਦਾਸ਼ਤ ਕਰੋ, ਜੇ ਤੁਸੀਂ ਕਿਹਾ ਤਾਂ ਸੁਣੋ ਵੀ। ਫਿਰ ਜੋ ਕਹਿ ਰਿਹਾ ਮੁੱਖ ਮੰਤਰੀ ਠੀਕ ਕਹਿ ਰਿਹਾ।
ਅੱਛਾ ਰਾਣਾ ਜੀ।